ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ, ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਅੱਜ ਦੇ ਰਿਸ਼ਤੇ ਜੀ ਨਵੇਂ ਆ ਇਹ। ਲੜਕੀ ਦੀ ਕਾਸਟ ਹੈ ਧੀਮਾਨ, ਰੋਪੜ ਨਾਲ ਪਿੰਡ ਹੈ। ਹਾਈਟ ਪੰਜ ਫੁੱਟ ਚਾਰ inch, study double M A. Family member ਚ ਮਾਤਾ ਪਿਤਾ, ਇੱਕ ਭਰਾ ਹੈ। ਡੇਟ ਆਫ ਬਰਥ ਦਸ ਤਰੀਕ ਪਹਿਲਾ ਮਹੀਨਾ ਉੱਨੀ ਸੌ ਇਕਾਨਵੇਂ ਦਾ ਬਾਰਨ। ਡਿਮਾਂਡ ਜੀ ਮੁੰਡੇ ਦਾ ਅੰਮ੍ਰਿਤ ਛਕਿਆ ਹੋਵੇ, ਮੁੰਡੇ ਦੀ ਹਾਈਟ ਪੰਜ ਫੁੱਟ ਨੌਂ ਜਾਂ ਦਸ ਇੰਚ ਤੋਂ ਘੱਟ ਨਾ ਹੋਵੇ। ਮੁੰਡਾ ਚਾਹੇ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਪ੍ਰਾਈਵੇਟ, ਪ੍ਰਾਈਵੇਟ ਜੌਬ ਤੇ ਵਧੀਆ ਲੱਗਿਆ ਹੋਵੇ, ਚਾਹੇ ਜੀ ਆਪਦਾ ਬਿਜ਼ਨਸ ਕਰਦਾ ਹੋਵੇ। ਏਰੀਏ ਨੂੰ ਪਹਿਲ ਹੈ ਜੀ ਲੁਧਿਆਣਾ, ਮੋਹਾਲੀ, ਚੰਡੀਗੜ੍ਹ, ਖੰਨਾ। ਅਗਲਾ ਰਿਸ਼ਤਾ ਆਇਆ ਜੀ ਬਠਿੰਡੇ ਸ਼ਹਿਰ ਤੋਂ। ਕੁੜੀ ਦੀ ਕਾਸਟ ਰਾਮਗੜ੍ਹੀਆ, ਗੋਤ ਪਨੇਸਰ, ਡੇਟ ਆਫ ਬਰਥ ਦਸ ਅੱਠ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਬੀਏ ਬੀਐਡ। ਕੁੜੀ ਜੀ ਬੁਟੀਕ ਦਾ ਕੰਮ ਜਾਣਦੀ ਹੈ ਨਾਲ। ਕੁੜੀ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਂਦੀ ਹੈ। ਕੁੜੀ ਬਹੁਤ ਸੋਹਣੀ ਸੁਨੱਖੀ ਹੈ। ਪਰਿਵਾਰ 'ਚ ਮਾਤਾ ਪਿਤਾ ਅਤੇ ਇੱਕ ਭੈਣ ਤੇ ਇੱਕ ਭਰਾ ਹੈ। ਭਰਾ ਮੈਰਿਡ ਆ। ਮੁੰਡਾ ਜੀ ਇਹਨਾਂ ਨੂੰ ਪ੍ਰਾਈਵੇਟ ਜੌਬ ਕਰਦਾ ਹੋਵੇ। ਮੁੰਡੇ ਦੀ ਕਾਸਟ ਰਾਮਗੜ੍ਹੀਆ ਹੀ ਹੋਵੇ। ਮੁੰਡਾ ਜੀ ਮੋਨਾ ਹੋਵੇ ਅਤੇ ਸੋਹਣਾ ਸੁਨੱਖਾ ਹੋਵੇ। ਏਰੀਏ ਨੂੰ ਪਹਿਲ ਹੈ ਜੀ ਬਠਿੰਡਾ, ਮਾਨਸਾ, ਮੁਕਤਸਰ, ਬਰਨਾਲਾ ਤੇ ਪਟਿਆਲਾ। ਅਗਲਾ ਰਿਸ਼ਤਾ ਆਇਆ ਜੀ ਬਰਨਾਲੇ ਜ਼ਿਲ੍ਹੇ ਤੋਂ। ਕੁੜੀ ਦੀ ਕਾਸਟ ਰਾਮਗੜ੍ਹੀਆ, ਡੇਟ ਆਫ ਬਰਥ ਪੰਜ ਤਰੀਕ ਚੌਥਾ ਮਹੀਨਾ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਸਟੱਡੀ ਗ੍ਰੈਜੂਏਸ਼ਨ ਪਾਸ। ਇਹਨਾਂ ਨੂੰ ਲੜਕਾ ਜੀ ਪ੍ਰਾਈਵੇਟ ਜੌਬ ਕਰਦਾ ਹੋਵੇ, ਵਧੀਆ ਬਿਜ਼ਨਸ ਹੋਵੇ, ਘਰ-ਬਾਰ ਵਧੀਆ ਸੋਹਣਾ ਬਣਿਆ ਹੋਵੇ, ਮੁੰਡਾ ਸੋਹਣਾ ਹੋਵੇ ਜੀ, ਇਹੀ ਡਿਮਾਂਡ ਆ ਬਸ। ਘਰ-ਬਾਰ ਵਧੀਆ ਹੋਵੇ ਤੇ ਨਾਲ ਜੌਬ ਦੇ ਨਾਲ ਸੈਲਰੀ ਵਧੀਆ ਹੋਵੇ। ਇਹ ਤਿੰਨ ਰਿਸ਼ਤੇ ਜੀ ਰਾਮਗੜ੍ਹੀਆ ਪਰਿਵਾਰ ਦੇ ਸੀਗੇ ਲੜਕੀਆਂ ਦੇ। ਇਹਨਾਂ ਦੀ ਹੋਰ ਤੁਸੀਂ ਜਾਣਕਾਰੀ ਲੈਣ ਲਈ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲੇ ਰਿਸ਼ਤੇ ਆਏ ਆ ਜੀ ਮੁੰਡਿਆਂ ਦੇ ਬਹੁਤ ਵਧੀਆ ਪਰਿਵਾਰ ਤੋਂ, ਜ਼ਿਲ੍ਹਾ ਮੋਗਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਚਹਿਲ, ਡੇਟ ਆਫ ਬਰਥ ਉੱਨੀ ਸੌ ਚੁਰਾਸੀ, ਹਾਈਟ ਪੰਜ ਫੁੱਟ ਨੌਂ ਇੰਚ, ਸਟੱਡੀ ਅੱਠ ਪਾਸ। ਜ਼ਮੀਨ ਦੋ ਭਰਾਵਾਂ ਕੋਲ ਚਾਰ ਕਿੱਲੇ ਆ। ਪਰਿਵਾਰ ਵਿੱਚ ਮਾਤਾ ਪਿਤਾ, ਭੈਣ ਕੈਨੇਡਾ ਚ ਪੀਆਰ ਹੈ, ਇੱਕ ਛੋਟਾ ਭਰਾ ਮੈਰਿਡ ਹੈ। ਇਹ ਰਿਸ਼ਤਾ ਵੱਡੇ ਭਰਾ ਲਈ ਹੈ, ਜੋ ਕਿ ਇਲੈਕਟ੍ਰੀਸ਼ੀਅਨ ਮਕੈਨਿਕ ਹੈ। ਇਹਨਾਂ ਦਾ ਆਪਣਾ ਕੰਮਕਾਰ ਹੈ ਜੀ, ਆਮਦਨ ਵੀ ਬਹੁਤ ਵਧੀਆ ਹੈਗੀ। ਕੁੜੀ ਦਾ ਰਿਸ਼ਤਾ ਲੈਣਾਗਾ। ਕੁੜੀ ਦੀ ਕਾਸਟ ਜੱਟ ਸਿੱਖ ਹੋਵੇ, ਚਾਹੇ ਕੁੜੀ ਦਾ ਡਿਵੋਰਸ ਹੋਇਆ ਹੋਵੇ, ਬੱਚਾ ਨਾ ਕੋਈ ਹੋਵੇ। ਮੁੰਡਾ ਮੋਨਾ ਹੈ ਜੀ, ਵਧੀਆ ਸੋਹਣਾ ਸੁਨੱਖਾ। ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ, ਘਰ-ਬਾਰ ਸੰਭਾਲਣ ਵਾਲੀ।
ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਹਨਾਂ ਦੇ ਦਿੱਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਅਠਾਨਵੇਂ ਜ਼ੀਰੋ ਪੈਂਤੀ ਸਤਾਸੀ ਤਿੰਨ ਸੌ ਦੋ। ਅਗਲਾ ਰਿਸ਼ਤਾ ਹੈ ਜੀ ਕੈਨੇਡਾ ਪੀਆਰ ਮੁੰਡੇ ਦਾ, ਜ਼ਿਲ੍ਹਾ ਫਰੀਦਕੋਟ, ਪਿੰਡ ਪੱਕਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਸਰਾਂ। ਡੇਟ ਆਫ ਬਰਥ ਇੱਕ ਜਨਵਰੀ ਉੱਨੀ ਸੌ ਛਿਆਨਵੇਂ, study degree in finance, profession financial advisor, company Real Bank of Canada, Rural Bank of Canada. Family details: father Punjab police 'ਚ ਨੇ ਮੁੰਡੇ ਦੇ, ਮਾਤਾ ਜੀ ਹਾਊਸ ਵਾਈਫ ਆ, ਇੱਕ ਭਰਾ ਹੈਗਾ, ਉਹ ਸਟੱਡੀ ਕਰ ਰਿਹਾ ਹੈਗਾ, ਉਹ ਅਨਮੈਰਿਡ ਹੈ ਜੀ, ਛੋਟਾ ਭਰਾ ਹੈਗਾ। ਜ਼ਮੀਨ ਦੋ ਭਰਾਵਾਂ ਕੋਲ ਛੇ ਕਿੱਲੇ ਆ। ਲੜਕੀ ਦਾ ਰਿਸ਼ਤਾ ਚਾਹੀਦਾ, ਲੜਕੀ ਦੀ ਪੜ੍ਹਾਈ ਬੀਐਸਸੀ ਨਾਨ ਮੈਡੀਕਲ ਨਾਲ ਕਰੀ ਹੋਵੇ, ਕੈਨੇਡਾ 'ਚ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ। ਸੈਲਰੀ ਮੁੰਡਾ ਇੱਕ ਸਾਲ ਦੀ ਪੰਜਾਹ ਲੱਖ ਵਾਂਗੂ ਕਮਾ ਰਿਹਾ ਹੈਗਾ। ਸਾਲ ਦਾ ਪੈਕੇਜ ਹੈ ਜੀ ਅੱਸੀ ਹਜ਼ਾਰ ਕੈਨੇਡੀਅਨ ਡਾਲਰ। ਮੁੰਡਾ ਇੰਡੀਆ ਆਇਆ ਹੋਇਆ ਮੈਰਿਜ ਕਰਵਾਉਣ ਲਈ। ਮੁੰਡਾ ਬਹੁਤ ਸੋਹਣਾ ਸੁਨੱਖਾ ਹੈਗਾ ਜੀ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਤਾਂ ਉਹ ਸਾਡੇ ਦਿੱਤੇ ਸਕਰੀਨ ਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਅਠੱਤਰ ਇੱਕ ਸੌ ਚਾਲੀ ਉਣਹੱਤਰ ਚਾਰ ਸੌ ਵੀਹ ਵਾਲੇ ਨੰਬਰ ਤੇ। ਅਗਲਾ ਰਿਸ਼ਤਾ ਆਇਆ ਜੀ ਗੁਰਦੁਆਰਾ ਸਾਹਿਬ 'ਚ ਹੈੱਡ ਗ੍ਰੰਥੀ ਦਾ। ਰਿਸ਼ਤਾ ਹੈ ਜੀ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰਦੋ ਝੰਡੇ ਕੇ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਖਹਿਰਾ ਗਾ। ਡੇਟ ਆਫ ਬਰਥ ਛੱਬੀ ਅੱਠ ਉੱਨੀ ਸੌ ਨੱਬੇ, ਹਾਈਟ ਪੰਜ ਫੁੱਟ ਦਸ ਇੰਚ। ਮੁੰਡੇ ਦਾ ਅੰਮ੍ਰਿਤ ਛਕਿਆ ਹੋਇਆ ਜੀ। ਇਹ ਮੁੰਡਾ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਆ, ਉੱਥੇ ਪਾਠ ਵੀ ਕਰਦਾ ਹੈਗਾ। ਸੈਲਰੀ ਜੀ ਮਹੀਨੇ ਦੀ ਵੀਹ ਹਜ਼ਾਰ ਰੁਪਏ ਵਾਂਗੂ ਲੈ ਰਿਹਾ ਹੈਗਾ। ਵਧੀਆ ਪੱਕਾ ਮਕਾਨ ਬਣਿਆ ਹੋਇਆ ਹੈਗਾ, ਦਸ ਗ੍ਰੈਂਡ ਗੱਡੀ ਵੀ ਹੈ ਇਹਨਾਂ ਦੀ ਆਪਣੀ। ਲੜਕੀ ਦੀ ਕਾਸਟ ਕੋਈ ਵੀ ਹੋਵੇ। ਪਰਿਵਾਰ ਵਿੱਚ ਦੋ ਭਰਾ ਨੇ, ਇੱਕ ਭੈਣ ਹੈ ਜੋ ਕਿ ਵਿਆਹੀ ਹੋਈ ਹੈ। ਇਹਨਾਂ ਦਾ ਆਪਣਾ ਇਕੱਲਿਆਂ ਦਾ ਮਕਾਨ ਹੈ। ਕੁੜੀ ਚਾਹੇ ਗਰੀਬ ਘਰ ਦੀ ਹੋਵੇ, ਕੁੜੀ ਦੀ ਕਾਸਟ ਕੋਈ ਵੀ ਹੋਵੇ, ਕੁੜੀ ਦਸ ਤੱਕ ਪੜ੍ਹੀ ਹੋਵੇ ਜੀ, ਕੋਈ ਡਿਮਾਂਡ ਨਹੀਂ, ਦਾਹ ਦਾਜ ਦਹੇਜ ਦੀ ਕੋਈ ਮੰਗ ਨਹੀਂ। ਮੁੰਡਾ ਜੀ ਵੈਸ਼ਨੂੰ ਆ, ਵਧੀਆ ਸਿਆਣਾ ਤੇ ਸੂਝਵਾਨ ਹੈਗਾ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰਨ ਜੀ, ਤਰਾਨਵੇਂ ਪੰਜ ਸੌ ਨੱਬੇ ਪੱਚੀ ਪੰਜ ਸੌ ਸਤਾਰਾਂ। ਜਿਸ ਕਿਸੇ ਨੂੰ ਸਾਡੇ ਚੈਨਲ ਤੇ ਰਿਸ਼ਤੇ ਪਸੰਦ ਆਉਂਦੇ ਆ, ਉਹਨਾਂ ਦਾ ਵੇਰਵਾ ਹੋਰ ਲੈਣ ਲਈ ਸਾਡੇ ਦਿੱਤੇ ਸਕਰੀਨ ਤੇ ਤੁਸੀਂ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।